ਕਪੂਰਥਲਾ ਪੁਲਿਸ ਵੱਲੋਂ ਜਿਹੜੇ ਮਾੜੇ ਅਨਸਰਾਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ, ਉਹਦੇ ਤਹਿਤ ਮੈਡਮ ਵਤਸਲਾ ਗੁਪਤਾ, ਸਾਡੇ ਐਸਐਸਪੀ ਕਪੂਰਥਲਾ ਜੀ ਦੀ ਰਹਿਨੁਮਾਈ ਹੇਠ ਕੱਲ੍ਹ ਇੱਕ ਜਿਹੜਾ ਵਹੀਕਲ ਗੈਂਗ ਹੈਗਾ, ਉਹਨੂੰ ਬਸਟ ਕੀਤਾ ਸੀ। ਇਹਦੇ ਵਿੱਚ ਅਸੀਂ ਤਿੰਨ ਦੋਸ਼ੀਆਂ ਨੂੰ ਅਰੈਸਟ ਕੀਤਾ ਹੈਗਾ, ਗੁਰਪ੍ਰੀਤ, ਨਵਜੋਤ ਹੈਗਾ ਤੇ ਵਿਕਾਸ ਹੈਗਾ। ਇਹ ਤਿੰਨ ਲੜਕੇ ਜਿਹੜੇ, ਦੋ ਸੁਭਾਨਪੁਰ ਦੇ, ਇੱਕ ਢਿਲਵਾਂ ਦਾ ਹੈਗਾ। ਇਹਨਾਂ ਦਾ ਕ੍ਰਿਮੀਨਲ ਰਿਕਾਰਡ ਆ, ਪਹਿਲਾਂ ਵੀ ਇਹ ਚੋਰੀ ਦੇ ਕੇਸ ਇਹਨਾਂ ਤੇ ਰਜਿਸਟਰ ਹੋਏ ਆ। ਇਹਨਾਂ ਕੋਲੋਂ ਅਸੀਂ 10 ਜਿਹੜੇ ਮੋਟਰਸਾਈਕਲ ਉਹ ਬਰਾਮਦ ਕੀਤੇ ਹੈਗੇ ਆ ਸੀਆਈਏ ਸਟਾਫ ਕਪੂਰਥਲਾ ਦੇ ਵਿੱਚ, ਔਰ ਇਹਨਾਂ ਦਾ ਅਸੀਂ ਰਿਮਾਂਡ ਜਿਹੜਾ ਹਾਸਲ ਕਰਕੇ ਇਹਨਾਂ ਤੋਂ ਹੋਰ ਅਸੀਂ ਪੁੱਛਗਿੱਛ ਕਰ ਰਹੇ ਹਾਂ। ਇਹਨਾਂ ਨੇ ਮੰਨਿਆ ਕਿ ਦੋ ਜਿਹੜੇ ਮੋਟਰਸਾਈਕਲ ਹੈਗੇ ਆ, ਇਹਨਾਂ ਨੇ ਸ਼ਹਿਰ ਦੇ ਵਿੱਚੋਂ ਚੋਰੀ ਕੀਤੇ ਸੀਗੇ, ਬਾਕੀ ਵੱਖ-ਵੱਖ ਥਾਵਾਂ ਤੋਂ, ਜਿੱਦਾਂ ਜਲੰਧਰ ਜਾਂ ਇੱਧਰੋਂ ਕਰਤਾਰਪੁਰ ਸਾਈਡ ਤੋਂ, ਸ਼ਹਿਰ ਸਿਟੀ ਤੋਂ, ਉੱਥੋਂ ਕੀਤੇ ਹੈਗੇ। ਇਹਦੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਉਹਨਾਂ ਤੋਂ ਆਇਡੈਂਟੀਫਿਕੇਸ਼ਨ ਕਰਾ ਰਹੇ ਹਾਂ ਵੀ ਕਿੱਥੋਂ ਕਿੱਥੋਂ ਚੋਰੀ ਕੀਤੇ ਹੈਗੇ।
ਪੁਰਾਣਾ ਕ੍ਰਿਮੀਨਲ ਰਿਕਾਰਡ ਹੈ?
ਜੀ?
ਪੁਰਾਣਾ ਕ੍ਰਿਮੀਨਲ ਰਿਕਾਰਡ ਵੀ ਹੈ?
ਹਾਂ, ਇਹਨਾਂ ਦੇ ਖਿਲਾਫ ਪਹਿਲਾਂ ਵੀ ਪਰਚੇ ਰਜਿਸਟਰ ਹੈ। ਇੱਕ ਦੇ ਖਿਲਾਫ ਚਾਰ ਪਰਚੇ ਦਰਜ ਹੈਗੇ, ਇੱਕ ਦੇ ਖਿਲਾਫ ਇੱਕ ਪਰਚੇ ਦਰਜ ਹੈਗੇ। ਇਹ ਜੇਲ੍ਹ ਵਿੱਚੋਂ ਆਏ ਆ, ਬਾਅਦ ਵਿੱਚ ਆ ਕੇ ਇਹਨਾਂ ਨੇ ਆਪਣਾ ਇੱਕ ਹੋਰ ਗੈਂਗ ਜਿਹੜਾ ਹੈ।
ਐਨਡੀ ਚੋਰੀ ਦੇ ਪਰਚੇ ਦਰਜ ਹੈ?
ਚੋਰੀ ਦੇ ਪਰਚੇ ਰਜਿਸਟਰ ਹੈ।
ਤੇ ਨਸ਼ੇ ਦੇ ਵੀ?
ਨਹੀਂ, ਨਸ਼ੇ ਦੇ ਪਰਚੇ ਨਹੀਂ ਹੈਗੇ, ਚੋਰੀ।
ਸਰ, ਜਿਹੜਾ ਤੀਸਰਾ ਹੈ ਵਿਕਾਸ ਹੰਸ, ਇਹ ਇਹਨਾਂ ਨਾਲ ਹੁਣ ਰਲਿਆ ਕਿ ਪਹਿਲਾਂ ਵੀ ਇਹਨਾਂ ਨਾਲ ਹੀ ਕੰਮ ਕਰਦੇ ਰਹੇ?
ਇਹ ਪਹਿਲਾਂ ਜੇਲ੍ਹ ਵਿੱਚ ਇਕੱਠੇ ਰਹੇ ਹੈਗੇ ਆ ਦੋ ਜਣੇ।
ਅੱਛਾ ਜੀ।
ਉਸ ਤੋਂ ਬਾਅਦ ਇਹ ਬਾਹਰ ਆਏ ਆ, ਉਹ ਇਹਦੇ ਕੰਟੈਕਟ 'ਚ ਆਏ ਆ ਵਿਕਾਸ ਦੇ, ਵਿਕਾਸ ਨੂੰ ਵੀ ਇਹਨਾਂ ਨੇ ਨਾਲ ਲੈ ਲਿਆ। ਨਾਲ ਲੈ ਕੇ ਤਾਂ ਦੁਬਾਰਾ ਇਹਨਾਂ ਨੇ ਆਪਣਾ ਤਿੰਨ ਮੈਂਬਰੀ ਗੈਂਗ ਜਿਹੜਾ ਉਹ ਤਿਆਰ ਕਰ ਲਿਆ ਤੇ ਜਿਹੜੇ ਵਹੀਕਲਸ ਜਿਹੜੇ ਚੋਰੀ ਕਰਨ ਦਾ ਇਹਨਾਂ ਨੇ ਕੰਮ ਸ਼ੁਰੂ ਕੀਤਾ।
ਸਰ, ਇਹ ਕਿੱਥੇ ਜਾ ਕੇ ਵੇਚਦੇ ਸੀ, ਕੁਝ ਪਤਾ?
ਇਹਦੇ ਬਾਰੇ ਹੁਣ ਤਫਤੀਸ਼ ਦਾ ਵਿਸ਼ਾ ਹੈ, ਉੱਤੇ ਅਸੀਂ ਵਰਕ ਕਰ ਰਹੇ ਹਾਂ, ਤਾਂ ਪੁੱਛਗਿੱਛ ਕਰਾਂਗੇ। ਪਹਿਲਾਂ ਤਾਂ ਅਸੀਂ ਅਰੈਸਟ ਕੀਤੇ ਆ ਸਾਰੇ ਵਹੀਕਲ ਜਿਹੜੇ ਹੈਗੇ ਵੱਖ-ਵੱਖ ਜਗ੍ਹਾ ਤੇ ਸੀਗੇ, ਉਹ ਸਾਰੇ ਅਸੀਂ ਬਰਾਮਦ ਕਰ ਲਏ ਇਹਨਾਂ ਤੋਂ। ਤਾਂ ਹੁਣ ਨੈਕਸਟ ਜਿਹੜੀ ਹੈ ਤਫਤੀਸ਼ ਵਿੱਚ ਦੇਖਦੇ ਹਾਂ ਵੀ ਕਿੱਥੇ ਕਿੱਥੇ ਵੇਚ ਰਹੇ ਸੀਗੇ ਜਾਂ ਕਿਹੜੇ ਬੰਦੇ ਇਹਨਾਂ ਨਾਲ ਹੋਰ ਹੋ ਸਕਦੇ ਹੈਗੇ ਆ, ਉਹਦੇ ਬਾਰੇ ਵੀ ਅਸੀਂ
ਸਰ, ਕਦੋਂ ਤੋਂ ਕਰ ਰਹੇ ਕੰਮ?
ਇਹ ਇੱਕ ਨੂੰ 6 ਮਹੀਨੇ ਹੋ ਗਏ ਜੇਲ੍ਹ ਦੇ ਵਿੱਚੋਂ ਆਏ ਨੂੰ, ਇੱਕ ਨੂੰ 8 ਮਹੀਨੇ ਹੋਏ ਜੇਲ੍ਹ ਦੇ ਵਿੱਚੋਂ ਆਏ ਨੂੰ। ਉਸ ਤੋਂ ਬਾਅਦ ਇਹਨਾਂ ਨੇ ਆ ਕੇ ਸ਼ੁਰੂ ਕੀਤਾ ਤਿਆਰ।
ਤੇ ਜੇਲ੍ਹ ਇਸ ਮਾਮਲੇ 'ਚ ਗਏ ਸੀਗੇ?
ਚੋਰੀ ਦੇ ਕੇਸਾਂ 'ਚ ਸੀ ਪਹਿਲਾਂ। Thank you.
ਤਿੰਨ ਬੰਦਿਆਂ ਦਾ?
ਤਿੰਨ ਬੰਦੇ, ਤਿੰਨ। Thank you.